ਮੇਰੀ ਥੀਏਟਰ ਦੀ ਬੈਕਗ੍ਰਾਉਂਡ ਸੀ ਤਾਂ ਮੈਨੂੰ ਕਹਾਣੀਆਂ ਪਤਾ ਸੀਗੀਆਂ, ਮੈਨੂੰ ਕਹਾਣੀਆਂ ਐਡਿਟ ਕਰਨੀਆਂ ਆ ਗਈਆਂ, ਸਿਨੇਮੈਟੋਗ੍ਰਾਫਰਸ ਨੇ ਦੱਸਤਾ ਕਿ ਫਰੇਮਿੰਗ ਕਿੱਦਾਂ ਕਰਨੀ ਹੈ, ਮਤਲਬ ਉਹ ਚੀਜ਼ਾਂ ਨੂੰ ਮੈਂ ਸਿੱਖ ਲਿਆ, ਪਰ ਮੇਰੀ ਕੋਈ ਐਕਚੁਅਲ ਸਟੱਡੀ ਨਹੀਂ ਸੀ ਫਿਲਮ ਮੇਕਿੰਗ ਦੀ। ਸਿਰਫ ਇਸ ਕਰਕੇ ਮੈਂ ਤਬਾਹ ਕਰਨੀ ਚਾਹੁੰਦਾ ਸੀ ਕਿਉਂਕਿ I was tired of playing same Parmish Verma in every film. ਤਾਂ ਮੈਂ ਕੱਲਾ ਕੱਲਾ ਪੈਸਾ ਆਪਣੇ ਘਰੋਂ ਲਾ ਰਿਹਾ। ਹੁਣ ਜਦੋਂ ਮਿਊਜ਼ਿਕ ਫਿਰ ਤੋਂ ਹੋ ਰਿਹਾ ਤਾਂ ਮੈਂ ਆਪਣੇ ਘਰੋਂ ਫਿਰ ਤੋਂ ਪੈਸੇ ਲਾ ਰਿਹਾ।
ਤਬਾਹ, ਜਿਹੜੀ ਕਿ ਹੁਣ 18 ਅਕਤੂਬਰ ਨੂੰ ਰਿਲੀਜ਼ ਹੋਣੀ ਆ, ਇਹ 2022 I guess ਜਨਵਰੀ ਦੇ ਵਿੱਚ ਇਹਦਾ ਪੋਸਟਰ ਆਇਆ ਸੀਗਾ, ਹਨਾ?
ਹਾਂਜੀ ਹਾਂਜੀ ਹਾਂਜੀ
ਸੋ 2 ਸਾਲ ਕਿਉਂ ਲੱਗੇ ਇਹ ਫਿਲਮ ਦੀ ਰਿਲੀਜ਼ਿੰਗ ਨੂੰ? Written by Gurjind Mann, directed by you.
ਹਾਂਜੀ ਹਾਂਜੀ
ਤਾਂ ਮੈਨੂੰ ਲੱਗਦਾ ਇਹਦੀ ਮੇਕਿੰਗ ਲਈ ਵੀ ਪੂਰੇ 7 ਮਹੀਨੇ ਲੱਗੇ ਨੇ, ਹੈਨਾ?
ਹਾਂਜੀ ਹਾਂਜੀ ਹਾਂਜੀ।
ਸੋ ਇਹ ਫਿਲਮ ਬਾਹਰ ਆਉਣ ਦੇ ਲਈ 2 ਸਾਲ ਕਿਉਂ ਲੱਗੇ ਨੇ?
ਇਹਦੇ ਪਿੱਛੇ ਜੀ ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਜੀ ਕਿ ਜੋ ਰਿਐਲਿਟੀ ਹੈ ਉਹ ਇਹ ਹੈ ਕਿ ਪਹਿਲਾਂ ਫਿਲਮ ਜਦੋਂ ਅਸੀਂ ਸ਼ੁਰੂ ਕੀਤੀ ਸੀਗੀ, ਉਸ ਟਾਈਮ ਦੇ ਉੱਤੇ ਮੇਰਾ weight ਮੈਂ ਗੇਨ ਕੀਤਾ ਸੀ ਫਿਲਮ ਦੇ ਲਈ, ਤੇ ਉਹ ਮੈਨੂੰ 6 ਮਹੀਨੇ ਤਾਂ weight ਘਟਾਉਣ ਨੂੰ ਲੱਗ ਗਏ ਜੀ।
ਹੂੰ ਹੂੰ ਹੂੰ
ਫਿਰ ਜਦੋਂ ਅਸੀਂ ਉਹਦਾ ਸੈਕਿੰਡ ਪਾਰਟ ਸ਼ੂਟ ਕੀਤਾ, ਸਾਡੀ ਥੋੜ੍ਹੀ ਜਿਹੀ ਫਿਲਮ ਬਚ ਗਈ ਸੀਗੀ, ਪਰ ਅਰਾਊਂਡ that time ਸਦਾ ਦਾ ਬਰਥ ਹੁੰਦਾ ਜੀ।
ਹੂੰ ਜੀ।
ਫਿਰ ਮੈਨੂੰ ਆਏ ਸੀ ਕਿ ਆਹ ਮੂਮੈਂਟਸ ਮੇਰੀ ਲਾਈਫ ਦੇ ਵਿੱਚ ਸ਼ਾਇਦ ਮੁੜ ਕੇ ਨਾ ਆਉਣ, ਹਨਾ।
ਹੂੰ
That was my first child, ਤੇ ਉਦੋਂ ਉਹ ਰਿਲੀਜ਼ ਉਸ ਸਾਲ ਤਾਂ ਨਹੀਂ ਹੋ ਸਕੀ। ਅਸੀਂ ਸੋਚਿਆ ਚਲੋ ਨੈਕਸਟ ਈਅਰ ਕਰ ਲਾਂਗੇ। ਨੈਕਸਟ ਈਅਰ ਉਸ ਦੌਰਾਨ ਹੀ ਜਿਵੇਂ ਹੀ ਤਬਾਹ ਦਾ ਰੈਪ ਹੁੰਦਾ, I think ਉਹਦੇ ਸੈਕਿੰਡ ਸਕੇਜੂਲ ਦੇ ਆਖਰੀ 2-3 ਦਿਨਾਂ ਪਹਿਲਾਂ ਹੀ ਮੇਰੀ ਜਿਹੜੀ ਵੈਬ ਸੀਰੀਜ਼ ਮੈਂ ਕੀਤੀ ਹੈ ਜੀ, ਉੱਥੋਂ ਕਾਲ ਆਉਂਦੀ ਹੈ ਮੈਨੂੰ ਬੰਬੇ ਤੋਂ।
ਜੀ। ਹੂੰ ਹੂੰ
ਉਹ ਬਹੁਤ ਵੱਡੀ ਵੈਬ ਸੀਰੀਜ਼, ਬਹੁਤ ਵੱਡਾ ਉਹਦਾ ਬਜਟ, ਤੇ ਇੱਕ ਮੈਂ ਮੇਨ ਲੀਡ ਉਹਦੇ ਵਿੱਚ, ਤੇ ਬਹੁਤ ਡੀਟੇਲਡ ਵਿੱਚ ਕਰੈਕਟਰ ਲਿਖਿਆ ਹੋਇਆ। ਮੈਂ ਉਹ ਕਰਨ ਇੰਗਲੈਂਡ ਚਲਾ ਜਾਂਦਾ ਜੀ। ਉਹਦਾ ਜਦੋਂ ਮੈਂ ਇੱਕ ਸਕੇਜੂਲ ਕਰਕੇ ਆਉਣਾ, ਹੁਣ ਮੇਰੀ ਸੋ ਫਾਰ ਅੰਡਰਸਟੈਂਡਿੰਗ ਕੰਮ ਦੀ ਇੱਕ ਬੜੇ ਲੇਮੈਨ ਦੇ ਤੌਰ ਤੇ ਹੈ।
ਹੂੰ
ਐਗਜ਼ਾਮਪਲ ਬੀਇੰਗ, ਮੈਂ ਡਾਇਰੈਕਸ਼ਨ ਆਪ ਹੀ ਸਿੱਖਿਆ,
ਹੂੰ
ਅੱਧਾ ਕੰਮ ਮੈਂ DOP ਤੋਂ ਸਿੱਖ ਲਿਆ, ਕਿਉਂਕਿ ਮੇਰੀ ਥੀਏਟਰ ਦੀ ਬੈਕਗ੍ਰਾਉਂਡ ਸੀ ਤਾਂ ਮੈਨੂੰ ਕਹਾਣੀਆਂ ਪਤਾ ਸੀਗੀਆਂ, ਮੈਨੂੰ ਕਹਾਣੀਆਂ ਐਡਿਟ ਕਰਨੀਆਂ ਆ ਗਈਆਂ, ਸਿਨੇਮੈਟੋਗ੍ਰਾਫਰਸ ਨੇ ਦੱਸਤਾ ਕਿ ਫਰੇਮਿੰਗ ਕਿੱਦਾਂ ਕਰਨੀ ਹੈ, ਮਤਲਬ ਉਹ ਚੀਜ਼ਾਂ ਨੂੰ ਮੈਂ ਸਿੱਖ ਲਿਆ, ਪਰ ਮੇਰੀ ਕੋਈ ਐਕਚੁਅਲ ਸਟੱਡੀ ਨਹੀਂ ਸੀ ਫਿਲਮ ਮੇਕਿੰਗ ਦੀ।
ਹੂੰ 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 ਹੂੰ
ਹੁਣ ਜਦੋਂ ਮੈਂ ਬੰਬੇ ਗਿਆ, ਉਹ ਸੌਰੀ ਇੰਗਲੈਂਡ ਗਿਆ, ਉੱਥੇ ਬਾਲੀਵੁੱਡ ਦਾ ਐਡਾ ਵੱਡਾ ਇੱਕ ਐਕਸਪੀਰੀਅੰਸਡ ਸੈਟ ਆਫ ਟੈਕਨੀਸ਼ੀਅਨਸ ਨੂੰ ਮਿਲਿਆ ਜੀ।
ਹੂੰ
ਰਾਜੀਵ ਰਵੀ ਸਾਡੇ DOP, ਜੋ ਇੰਨੇ ਸੀਨੀਅਰ, ਜਿਨ੍ਹਾਂ ਨੇ ਉੜਤਾ punjab ਤੇ ਇਹੋ ਜਿਹੀਆਂ ਫਿਲਮਾਂ ਦੇ DOP।
ਹੂੰ ਅੱਛਾ।
ਜੋ ਸਾਡੇ director C Chandan Arora sir, he is one of the most senior editors of
ਹੂੰ
Hindi film industry. ਜਦੋਂ ਉਹਨਾਂ ਨਾਲ ਕੰਮ ਕੀਤਾ ਤੇ ਵਾਪਸ ਆ ਕੇ ਜਦੋਂ ਮੈਂ ਆਪਣੀ ਫਿਲਮ ਦੇਖੀ ਤਾਂ ਮੈਨੂੰ ਉਹ 'ਚ ਕਮੀਆਂ ਬਹੁਤ ਦਿਖੀਆਂ, ਕਿਉਂਕਿ ਹੁਣ ਮੇਰੀ ਲਰਨਿੰਗ ਇੰਨੀ ਜ਼ਿਆਦਾ ਹੋ ਗਈ ਸੀ।
Very obvious.
ਹੁਣ ਉੱਥੇ ਮੈਂ ਇੱਕ ਡੀਟੇਲਡ 8 ਐਪੀਸੋਡਸ 40-40 ਮਿੰਟ ਦਾ 100 ਦਿਨ ਦਾ ਸ਼ੂਟ ਕੀਤਾ, ਤਾਂ ਤੁਸੀਂ ਸਮਝ ਸਕਦੇ ਹੋ ਉਹ ਐਕਸਪੀਰੀਅੰਸ ਲੋਕਾਂ ਨਾਲ ਉਹਨਾਂ ਦੇ ਦ ਵੇ ਉਹ ਕਹਾਣੀ ਕਿੱਦਾਂ ਦੱਸਣਾ ਚਾਹੁੰਦੇ ਹੋਣਗੇ। ਤਾਂ ਫਿਰ ਮੈਂ ਜਦੋਂ ਵਾਪਸ ਆਇਆ ਤਾਂ ਮੈਨੂੰ ਲੱਗਿਆ ਯਾਰ ਇਹਦਾ ਮਿਊਜ਼ਿਕ ਨਹੀਂ ਵਧੀਆ ਫਿਲਮ ਦਾ, ਆਪਾਂ ਸਾਰਾ ਮਿਊਜ਼ਿਕ ਫਿਰ ਤੋਂ ਕਰਦੇ ਹਾਂ। ਇੱਕ ਇਹਦਾ ਥੋੜਾ ਜਿਹਾ ਸ਼ੂਟ ਵੀ ਰਹਿੰਦਾ ਸੀ, ਪਰ ਹੁਣ ਕਿਉਂਕਿ ਸੈਕੰਡ ਈਅਰ ਸਦਾ ਦੇ ਹੋਣ ਤੋਂ ਬਾਅਦ ਮੈਂ ਦੂਜਾ ਸਕੇਜੂਲ ਕਰਨ ਚਲਾ ਗਿਆ, ਫਿਰ ਮੈਂ ਵਾਪਸ ਆਉਣਾ, ਹੁਣ ਸਾਲ ਸਵਾ ਸਾਲ ਹੋ ਚੁੱਕਾ ਜੀ। ਹੁਣ ਸਵਾ ਸਾਲ ਬਾਅਦ ਵਾਮਿਕਾ ਦਾ ਕਰੀਅਰ ਆਪਦਾ ਇੱਕ ਪੇਸ ਲੈ ਲੈਂਦਾ, ਉਹ ਵੀ ਇੰਨੇ ਸਾਲਾਂ ਤੋਂ ਮਿਹਨਤ ਕਰ ਰਹੇ ਨੇ। ਉਹਨਾਂ ਨੂੰ ਵੀ ਹੁਣੇ ਹੀ ਐਡੀਆਂ ਗ੍ਰੇਟ ਓਪਰਚੁਨਿਟੀਜ਼ ਆਈਆਂ ਨੇ। ਮੈਂ ਆਪ ਉਹੋ ਜਿਹੀ ਇੱਕ ਚੀਜ਼ ਨੂੰ ਐਕਸਪੀਰੀਅੰਸ ਕਰਕੇ ਵਾਪਸ ਆਇਆ। ਹੁਣ ਮੈਨੂੰ ਮੇਰੀ ਫਿਲਮ ਮੇਰੇ ਸਾਹਮਣੇ ਪਈ ਹੈ, ਜੋ ਮੈਂ ਚਾਹਾਂ ਤਾਂ ਮੈਂ ਰਿਲੀਜ਼ ਕਰ ਸਕਦਾ ਐਜ਼ it is, ਪਰ ਫਿਰ ਮੈਨੂੰ ਸੀ ਕਿ ਯਾਰ ਮੈਂ ਆਪਣੀ ਬੈਸਟ ਦਵਾਂ ਇਹ ਚੀਜ਼ ਨੂੰ, ਕਿ ਇੱਕ ਵਾਰੀ with the given that I have and plus ਜਿਹੜੀ ਸਾਰੀ ਕਨਵਰਸੇਸ਼ਨ ਦੇ ਵਿੱਚ ਜਿਹੜੀ ਸਭ ਤੋਂ ਵੱਡਾ ਐਲੀਮੈਂਟ ਇਹ ਆ ਕਿ ਮੈਂ ਉਹਦਾ ਐਕਚੁਅਲ ਪ੍ਰੋਡਿਊਸਰ ਆ, ਐਕਚੁਅਲ ਪ੍ਰੋਡਿਊਸਰ। ਤੇ ਤੁਸੀਂ ਸਮਝਦੇ ਹੋ ਐਕਚੁਅਲ ਪ੍ਰੋਡਿਊਸਰ ਕੀ ਹੁੰਦਾ। ਮੇਰੇ ਕੋਲੇ ਕੋਈ ਫਾਈਨੈਂਸਰ ਨਹੀਂ ਹੈਗਾ, ਕੋਈ ਰੈਕੋਰਡ ਲੇਬਲ ਨਹੀਂ ਹੈਗਾ, ਕੋਈ ਥਰਡ ਪਾਰਟੀ ਇਨਵੈਸਟਰ ਨਹੀਂ ਹੈਗਾ ਕਿ ਨਾਮ ਮੇਰਾ ਹੋਵੇ ਤੇ ਰੈਕੋਰਡ ਲੇਬਲ ਦੇ ਪੈਸੇ ਲੱਗੇ ਹੋਣ ਜਾਂ ਕਿਸੇ ਥਰਡ ਪਾਰਟੀ ਨੇ ਮੇਰੇ ਨਾਮ ਤੇ ਇਨਵੈਸਟ ਕੀਤੇ ਹੋਣ। ਤਾਂ ਮੈਂ ਕੱਲਾ ਕੱਲਾ ਪੈਸਾ ਆਪਣੇ ਘਰੋਂ ਲਾ ਰਿਹਾ। ਹੁਣ ਜਦੋਂ ਮਿਊਜ਼ਿਕ ਫਿਰ ਤੋਂ ਹੋ ਰਿਹਾ ਤਾਂ ਮੈਂ ਆਪਣੇ ਘਰੋਂ ਫਿਰ ਤੋਂ ਪੈਸੇ ਲਾ ਰਿਹਾ। ਅੱਛਾ, ਫਿਰ ਮਿਊਜ਼ਿਕ ਵੀ ਮੈਂ ਬੰਬੇ ਵਿੱਚ ਹੋ ਰਿਹਾ ਸਾਡਾ, ਸੋ ਮੈਂ ਫਿਰ ਸ਼ੋਅ ਛੱਡ ਰਿਹਾ, ਬੰਬੇ ਜਾ ਰਿਹਾ, ਥੋੜੀ ਜਿਹੀ ਫਿਲਮ ਦਾ ਮਿਊਜ਼ਿਕ ਹੋ ਰਿਹਾ। ਤਾਂ ਉਹ ਫਿਲਮ ਨੂੰ ਨਾ ਕੰਪਲੀਟ ਆਪ ਖੁਦ ਕਰਨ 'ਚ ਬਹੁਤ ਸਮਾਂ ਲੱਗ ਗਿਆ, ਜਿੱਥੋਂ ਮੈਂ ਇਹ ਗੱਲ ਰੀਅਲਾਈਜ਼ ਕੀਤੀ ਕਿ ਅਗਲੀ ਫਿਲਮ ਜੇ ਮੈਂ ਡਾਇਰੈਕਟ ਕਰੂੰਗਾ ਤਾਂ ਮੈਂ ਉਸ ਦਿਨ ਤੱਕ ਡਾਇਰੈਕਟ ਨਹੀਂ ਕਰੂੰਗਾ ਜਿਸ ਦਿਨ ਤੱਕ ਮੇਰੇ ਕੋਲੇ ਬਾਉਂਡ ਸਕ੍ਰਿਪਟ ਮੇਰੇ ਹੱਥ 'ਚ ਨਹੀਂ ਹੋਊਗੀ। ਈਵਨ ਦੋ ਇਹ ਫਿਲਮ ਦੇ ਵਿੱਚ ਵੀ we had everything that we need, ਪਰ ਫਿਰ ਵੀ ਕਈ ਚੀਜ਼ਾਂ ਸੀਗੀਆਂ ਜਿਹੜੀਆਂ ਔਨ ਸੈੱਟ ਹੋਣੀਆਂ ਸੀਗੀਆਂ ਤੇ ਉਹ ਅਸੀਂ ਨਹੀਂ ਕਰ ਪਾਏ ਕਿਉਂਕਿ ਅਸੀਂ ਸਾਰੇ ਨਵੇਂ ਸੀਗੇ। And at the same time ਮੈਨੂੰ ਐਵੇਂ ਲੱਗਦਾ ਕਿ ਜਦੋਂ ਤੁਸੀਂ, ਜੋ ਸੱਚ ਹੈ ਕਿ ਇਹ ਲਰਨਿੰਗ ਹੈ ਸਾਡੀ ਸਾਰਿਆਂ ਦੀ, ਇਹ ਗੱਲ ਕੋਈ ਐ ਮੰਨਦਾ ਨਹੀਂ ਹੁੰਦਾ, ਪਰ ਮੇਰੀ ਬੇਸਿਕਲੀ ਤਾਂ ਦੂਜੀ ਫਿਲਮ ਹੀ ਹੈ ਜਿਹੜੀ ਮੈਂ ਡਾਇਰੈਕਟ ਕੀਤੀ ਹੈ, ਤੇ ਦੂਜੀ ਫਿਲਮ ਡਾਇਰੈਕਟ ਕੀਤੀ, ਪਹਿਲੀ ਜੋ ਪ੍ਰੋਡਿਊਸ ਕੀਤੀ ਹੈ। ਸੋ ਉਹਦੇ ਵਿੱਚ ਮੈਨੂੰ ਇਹ ਵੀ ਪਤਾ ਹੈ ਕਿ ਯਾਰ ਆਹ ਚੀਜ਼ ਵਿੱਚ ਮੈਨੂੰ ਇੱਥੇ ਆਹ ਚੀਜ਼ ਨਹੀਂ ਮਿਲ ਸਕਦੀ ਜਾਂ ਇਹ ਚੀਜ਼ ਮੈਂ ਇੱਥੇ ਨਹੀਂ ਕਰ ਸਕਦਾ। ਸੋ ਜਿਹੜੀਆਂ ਸਾਡੀਆਂ ਫਲਾਜ਼ ਸੀਗੇ ਸਾਡੇ, ਉਹਨਾਂ ਨੂੰ ਫਾਈਨ ਕਰਨ ਦੇ ਵਿੱਚ ਮੈਨੂੰ 6 ਮਹੀਨੇ ਲੱਗ ਗਏ।
ਹੂੰ ਹੂੰ
ਇਹ ਫਿਲਮ ਕਰਨ ਪਿੱਛੇ ਮੇਰਾ ਸੋਲ ਮੋਟਿਵ ਪਤਾ ਕੀ ਸੀਗਾ ਜੀ? ਸਿਰਫ ਇਸ ਕਰਕੇ ਮੈਂ ਤਬਾਹ ਕਰਨੀ ਚਾਹੁੰਦਾ ਸੀ ਕਿਉਂਕਿ I was tired of playing same Parmish Verma in every film.
Which is true.
Har film ਦੇ ਵਿੱਚ ਤੁਹਾਡੀ ਉਹੀ ਦਾੜੀ ਹੈ, ਤੁਹਾਡੇ ਉਹੀ ਤੁਹਾਡੀ ਲੁੱਕ ਹੈ, ਉਹੀ ਤੁਹਾਡੇ ਮੈਨਰਿਜ਼ਮਸ ਨੇ। ਪੰਜਾਬੀ ਫਿਲਮ ਜਾਂ ਫਿਲਮ, ਪੰਜਾਬੀ ਫਿਲਮ ਨਹੀਂ, ਹਰ ਫਿਲਮ ਦਾ ਹੀਰੋ ਨਾ ਸੇਮ ਹੈ ਜੀ।